ਤੁਸੀਂ ਦੇਖ ਸਕਦੇ ਹੋ Total India News ਤੇ ਲਾਈਵ ਤਸਵੀਰਾਂ, ਬਾਪੂ ਅਲਮਸਤ ਲਾਲ ਬਾਦਸ਼ਾਹ ਜੀ ਦੇ ਬਰਸੀ ਸਮਾਗਮ ਮੌਕੇ ਤੇ ਹਾਂਡਾ ਪਰਿਵਾਰ ਦੇ ਵੱਲੋਂ ਜਿਹੜਾ ਲੰਗਰ ਦਾ ਆਯੋਜਨ ਕੀਤਾ ਗਿਆ ਆ। ਉਜਵਲ ਨਗਰ ਬਸਤੀ ਜਿਹੜਾ ਆ ਖੇਤਰ ਵਿੱਚ ਜਿਹੜਾ ਆ, ਦੇਖ ਸਕਦੇ ਲਾਈਵ ਤਸਵੀਰਾਂ ਤੁਸੀਂ। ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਰਵੀ ਜੱਸੀ। ਦੇਖ ਸਕਦੇ ਹੋ ਮੌਕੇ ਤੇ ਐਡਵੋਕੇਟ ਵਰਮਾ ਜੀ, ਉਹ ਵੀ ਮੌਜੂਦ ਨੇ ਔਰ ਉਹਨਾਂ ਦੇ ਨਾਲ ਨੇ ਲਵਲੀ ਥਾਪਰ ਜੀ ਔਰ ਨਾਲ ਬਾਬਾ ਜੀ ਮੌਜੂਦ ਨੇ, ਉਹਨਾਂ ਦੇ ਨਾਲ ਨੇ ਪਵਨ ਹਾਂਡਾ ਜੀ ਔਰ ਅ, ਪਰਿਵਾਰ ਦੇ ਵੱਲੋਂ ਜਿਹੜਾ ਆ ਬਰਸੀ ਸਮਾਗਮ ਦੇ ਮੌਕੇ ਤੇ ਜਿਹੜਾ ਲੰਗਰ ਦਾ ਆਯੋਜਨ ਕੀਤਾ ਗਿਆ। ਦੇਖ ਸਕਦੇ ਲਾਈਵ ਤਸਵੀਰਾਂ ਔਰ ਦਿਖਾ ਰਹੇ ਆ ਸਾਲਾਨਾ ਜਿਹੜੀ ਬਰਸੀ ਦੇ ਸਮਾਗਮ ਦੇ ਮੌਕੇ ਤੇ ਜਿਹੜਾ ਆ ਬਾਪੂ ਅਲਮਸਤ ਬਾਦਸ਼ਾਹ ਅਲਮਸਤ ਲਾਲ ਬਾਦਸ਼ਾਹ ਜੀ ਦੇ ਸਾਲਾਨਾ ਬਰਸੀ ਸਮਾਗਮ ਦੇ ਮੌਕੇ ਤੇ ਜਿਹੜਾ ਹੈਗਾ ਆ ਲੰਗਰ ਦਾ ਆਯੋਜਨ ਕੀਤਾ ਗਿਆ ਔਰ ਹਾਂਡਾ ਪਰਿਵਾਰ ਦੇ ਵੱਲੋਂ ਲਗਾਤਾਰ ਜਿਹੜਾ ਲੰਗ- ਲੰਗਰ ਆ ਜਿਹੜਾ ਉਹ ਚੱਲਦਾ ਹੋਇਆ। ਤਾਂ ਸਾਡੇ ਕੋਲ ਐਡਵੋਕੇਟ ਅ, ਵਰਮਾ ਜੀ, ਉਹ ਵੀ ਮੌਜੂਦ ਨੇ ਤੇ ਉਹਨਾਂ ਦੇ ਨਾਲ ਵੀ ਵਿਚਾਰ ਸਾਂਝ ਕਰਾਂਗੇ। ਵਰਮਾ ਜੀ, ਅੱਜ ਇਸ ਸ਼ੁਭ ਦਿਹਾੜੇ ਦੇ ਮੌਕੇ ਤੇ ਜਿਹੜਾ ਆ ਅੱਜ ਬਾਪੂ ਅਲਮਸਤ ਵਾ- ਲਾਲ ਬਾਦਸ਼ਾਹ ਜੀ ਦੀ ਬਰਸੀ ਸਮਾਗਮ ਤੇ ਜਿਹੜਾ ਹਾਂਡਾ ਪਰਿਵਾਰ ਦੇ ਵੱਲੋਂ ਲੰਗਰ ਦਾ ਆਯੋਜਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ?
ਸਭ ਤੋਂ ਪਹਿਲਾਂ ਤਾਂ ਮੈਂ ਹਾਂਡਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਹਰ ਸਾਲ ਹੀ ਕੋਈ ਨਾ ਕੋਈ ਧਾਰਮਿਕ ਪ੍ਰੋਗਰਾਮ ਕਰਦੇ ਰਹਿੰਦੇ ਨੇ। ਅੱਜ ਵੀ ਬਾਪੂ ਲਾਲ ਬਾਦਸ਼ਾਹ ਜੀ ਦੀ ਜਿਹੜੀ ਪੱਚੀਵੀਂ ਬਰਸੀ ਹੈ, ਉਹਦੇ ਉਪਲਕਸ਼ ਦੇ ਵਿੱਚ ਜਿਹੜਾ ਅੱਜ ਲੰਗਰ ਲਗਾਇਆ ਗਿਆ ਤੇ ਲੰਗਰ ਦੇ ਵਿੱਚ ਮੇਰੇ ਨਾਲ ਸਰਦਾਰ ਮਨਜੀਤ ਸਿੰਘ ਜੀ ਟੀਟੂ, ਚੋਪੜਾ ਕਲੋਨੀ ਤੋਂ ਪ੍ਰਧਾਨ ਮੈਡਮ ਨੀਲਮ ਸ਼ਰਮਾ ਜੀ, ਪਵਨ ਹਾਂਡਾ ਜੀ, ਲਵਲੀ ਜੀ ਤੇ ਹੋਰ ਵੀ ਜਿਹੜੇ ਸਾਥੀ ਸੇਬਾਨ ਇੱਥੇ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਆਪਣੇ ਪਰਿਵਾਰ ਵੱਲੋਂ ਬਾਪੂ ਲਾਲ ਬਾਦਸ਼ਾਹ ਜੀ ਬਰਸੀ ਦੇ ਉੱਤੇ ਆਸ਼- ਆਸ਼ੀਰਵਾਦ ਮੰਗਦੇ ਆ ਤੇ ਉਹਨਾਂ ਦੇ ਅੱਗੇ ਨਤਮਸਤਕ ਹੁੰਦੇ ਆ। ਬਹੁਤ ਬਹੁਤ ਧੰਨਵਾਦ ਹਾਂਡਾ ਪਰਿਵਾਰ ਦਾ, ਬਹੁਤ ਬਹੁਤ।
ਸੋ ਲਗਾਤਾਰ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ, ਸਾਡੇ ਕੋਲ ਸਰਦਾਰ ਮਨਜੀਤ ਸਿੰਘ ਜੀ, ਉਹ ਵੀ ਮੌਜੂਦ ਨੇ। ਸਰਦਾਰ ਜੀ, ਕੀ ਕਹਿਣਾ ਚਾਹੁੰਦੇ ਇਸ ਉਪਲਕਸ਼ ਤੇ ਦਿਹਾੜੇ ਤੇ?
ਬਾਪੂ ਲਾਲ ਬਾਦਸ਼ਾਹ ਜੀ ਦੀ ਬਰਸੀ ਦੇ ਮੌਕੇ ਤੇ ਅੱਜ ਉਜਾਲਾ ਨਗਰ ਤੇ ਚੋਪੜਾ ਕਲੋਨੀ ਨੂੰ ਜਿਹੜੀ ਲੱਗਦੀ ਸੜਕ ਹੈ, ਉਹਦੇ ਤੇ ਹਾਂਡਾ ਪਰਿਵਾਰ ਨੇ ਅੱਜ ਲੰਗਰ ਦਾ ਆਯੋਜਨ ਕੀਤਾ। ਮੈਂ ਸਮਝਦਾ ਵਾਂ ਕਿ ਜਿਹੜੇ ਚੰਗੇ ਕਰਮ ਹੁੰਦੇ ਨੇ, ਇਹੀ ਹੁੰਦੇ ਨੇ ਕਿ ਤੁਸੀਂ ਲੰਗਰ ਲਾ ਰਹੇ ਹੋ ਔਰ ਲੋਕਾਂ ਦੇ ਮੂੰਹ ਦੇ ਵਿੱਚ ਉਹ ਅੰਨ ਪੈ ਰਿਹਾ। ਔਰ ਧੰਨਵਾਦੀ ਹਾਂ ਮੈਂ ਆਪਣੇ ਵੀਰ ਸੰਦੀਪ ਐਡਵੋਕੇਟ ਜੀ ਦਾ, ਬਹੁਤ ਹੀ ਨੇਕ ਸੁਭਾਅ ਦੇ ਮੇਰੇ ਵੀਰ ਹਨ, ਲੋਕਾਂ ਦੇ ਬਹੁਤ ਕੰਮ ਕਰਦੇ ਹਨ। ਮੇਰੇ ਭੈਣ ਜੀ ਨੀਲਮ ਜੀ ਔਰ ਟੋਟਲ ਹਾਂਡਾ ਪਰਿਵਾਰ, ਲਵਲੀ ਥਾਪਰ ਜੀ, ਮੇਰੇ ਬੋਬੀ ਬਾਬਾ ਜੀ ਜੋ ਮੇਰੇ ਛੋਟੇ ਵੀਰ ਹਨ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜਿੱਥੇ ਵੀ ਚੰਗਾ ਕਾਰਜ ਕੋਈ ਹੁੰਦਾ, ਆ ਕਰਕੇ ਅੱਗੇ ਵੱਧ ਕਰਕੇ ਸੇਵਾ ਕਰਦੇ ਨੇ। ਔਰ ਇਹ ਜਿਹੜੇ ਚੰਗੇ ਕਾਰਜ ਅਸੀਂ ਕਰਦੇ ਹਾਂ, ਆਹ ਹੀ ਸਾਡੇ ਨਾਲ ਜਾਣੇ ਨੇ, ਬਾਕੀ ਸਭ ਕੁਝ ਸਾਡਾ ਇੱਥੇ ਰਹਿਣਾ। ਪਰ ਜਿਹੜੇ ਕੰਮ ਚੰਗੇ ਕਰ ਜਾਣੇ ਨੇ ਨਾ, ਲੋਕਾਂ ਦੀ ਸੇਵਾ ਕਰ ਜਾਣੀ ਹੈ, ਲੰਗਰ ਲਾ ਦੇਣੇ ਨੇ, ਆਪਣੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਨਾ, ਆਹ ਹੀ ਸਾਡੇ ਨਾਲ ਜਾਣਾ। ਇੱਕ ਵਾਰ ਫੇਰ ਜਿੱਥੇ ਹਾਂਡਾ ਪਰਿਵਾਰ ਦਾ ਧੰਨਵਾਦੀ ਕਰਦਾ ਵਾਂ, ਉੱਥੇ ਭੈਣ ਜੀ ਨੀਲਮ ਜੀ ਦਾ, ਸਾਡੇ ਸੰਦੀਪ ਜੀ ਦਾ।
ਬਹੁਤ ਬਹੁਤ ਧੰਨਵਾਦ। ਹਾਂਡਾ ਪਰਿਵਾਰ ਹਮੇਸ਼ਾ ਹੀ ਕੋਈ ਨਾ ਕੋਈ ਧਾਰਮਿਕ ਕੰਮਾਂ ਦੇ ਵਿੱਚ ਵਚਨਬੱਧ ਹੁੰਦਾ ਔਰ ਕਰਦਾ ਰਹਿੰਦਾ। ਸੋ ਮੈਂ ਆਪਣੇ ਪਰਿਵਾਰ ਵੱਲੋਂ, ਆਪਣੇ ਵੱਲੋਂ, ਆਪਣੀ ਪੂਰਨ ਕਮੇਟੀ ਵੱਲੋਂ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਇਸ ਪਰਿਵਾਰ ਨੂੰ ਚੜ੍ਹਦੀ ਕਲਾ ਮਿਲੇ ਤੇ ਇੱਦਾਂ ਹੀ ਧਰਮ ਦੇ ਕਾਰਜ ਕਰਦੇ ਰਹਿਣ।
ਸੋ ਲਗਾਤਾਰ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ Total India News ਤੇ। ਸਾਡੇ ਸਾਡੇ ਕੋਲ ਭੈਣ ਜੀ, ਸਾਡੇ ਨੀਲਮ ਜੀ, ਉਹ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਵਿਚਾਰ ਸਾਂਝ ਕਰਾਂਗੇ। ਭੈਣ ਜੀ, ਅੱਜ ਬਾਪੂ ਅਲਮਸਤ ਲਾਲ ਬਾਦਸ਼ਾਹ ਜੀ ਦਾ ਅੱਜ ਸਾਲਾਨਾ ਬਰਸੀ ਸਮਾਗਮ ਜਿਹੜਾ ਮਨਾਇਆ ਜਾ ਰਿਹਾ, ਜਿਵੇਂ ਕਿ ਡੇਰੇ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ, ਅੱਜ ਬਸਤੀ ਸ਼ੇਖ ਦੇ ਵਿੱਚ ਜਿਹੜਾ ਆ ਉਜਾਲਾ ਨਗਰ ਦੇ ਵਿੱਚ ਵੀ ਰੌਣਕ ਜਿਹੜੀ ਲੱਗੀ ਆ ਉਹ ਵੀ ਦਿਖ ਰਹੀ ਆ, ਤੇ ਇਸ ਦੇ ਉਪਲਕਸ਼ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਪਣੇ ਵੱਲੋਂ, ਆਪਣੇ ਛੋਟੇ ਵੀਰਾਂ ਵੱਲੋਂ, ਸੰਦੀਪ ਵਰਮਾ ਜੀ ਇਸ ਏਰੀਏ ਦੇ ਜਿਹੜੇ ਕਾਉਂਸਲਰ ਨੇ ਔਰ ਟੀਟੂ ਜੀ ਦਾ, ਆਪਣੇ ਵੱਲੋਂ ਇਸ ਹਾਂਡਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇਸ ਸ਼ੁਭ ਦਿਨ ਦੇ ਦਿਹਾੜੇ ਉੱਤੇ ਲੰਗਰ ਲਗਾ ਕੇ ਇਹਨਾਂ ਨੇ ਸਾਰੇ ਇੱਥੇ ਰੌਣਕ ਲਗਾਈ ਹੈ ਔਰ ਅੱਗੇ ਵੀ ਜਿਹੜਾ ਲੰਗਰ ਲਗਾਉਂਦੇ ਨੇ, ਉਹਦੇ ਵਾਸਤੇ ਵੀ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਇਨ ਫਿਊਚਰ ਅੱਗੇ ਵਾਸਤੇ ਵੀ ਇਹ ਇਸ ਤਰ੍ਹਾਂ ਹੀ ਲੰਗਰ ਲਗਾਉਂਦੇ ਰਹਿਣ ਤਾਂ ਕਿ ਗਰੀਬਾਂ ਨੂੰ ਵੀ ਇਸ ਅੰਨ ਦਾ ਥੋੜ੍ਹਾ ਜਿਹਾ ਸਹਾਰਾ ਮਿਲੇ। ਧੰਨਵਾਦ ਜੀ।
ਸੋ ਲਗਾਤਾਰ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਤੇ ਸਾਡੇ ਕੋਲ ਬਾਬਾ ਜੀ ਵੀ ਸਾਡੇ ਕੋਲ ਮੌਜੂਦ ਨੇ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ? ਸਰਬੱਤ ਦੇ ਭਲੇ ਦੀ ਅਰਦਾਸ।
ਸਮੂਹ ਸੰਗਤ ਨੂੰ ਤੇ ਜਿਨ੍ਹਾਂ ਨੇ ਯਤਨ ਉਪਰਾਲਾ ਕੀਤਾ ਹੈ ਇਸ ਲੰਗਰ ਵਾਸਤੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੰਗਤ ਨੂੰ ਅੰਨ ਵੀ ਮਿਲੇਗਾ ਔਰ ਪੇਟ ਭਰਨ ਨੂੰ ਪ੍ਰਸ਼ਾਦਾ ਵੀ ਮਿਲੇਗਾ ਤੇ ਪ੍ਰਮਾਤਮਾ ਦੇ ਅੱਗੇ ਵੀ ਇਹੀ ਦੁਆ ਆ ਵੀ ਹਰ ਕੋਈ ਜਿਹਦਾ ਵੀ ਜਿਹੜਾ ਵੀ ਸਹਿਯੋਗ ਕਰ ਸਕਦਾ ਆ ਇਸ ਲੰਗਰ ਨੂੰ ਲਗਾਉਣ ਵਾਸਤੇ, ਉਹਨੂੰ ਕਰਨਾ ਚਾਹੀਦਾ।
ਇੱਕ ਡੂੰਘਾ ਹੋਰ ਇੱਕ ਡੂੰਘਾ ਹੋਰ
ਕੋਸ਼ਿਸ਼ ਇਹੀ ਰਹਿਣੀ ਚਾਹੀਦੀ ਆ ਵੀ ਹਰ ਕਿਸੇ ਦੇ ਪੇਟ ਵਿੱਚ ਅੰਨ ਪਾਣੀ ਜਾਵੇ ਤੇ ਉਸ ਮਾਲਕ ਦਾ ਸ਼ੁਕਰ ਅਦਾ ਕੀਤਾ ਜਾਵੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਲੰਗਰ ਪ੍ਰਸ਼ਾਦ ਲਾਇਆ।
ਸੋ ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਤੇ ਸਾਡੇ ਕੋਲ ਲਵਲੀ ਥਾਪਰ ਜਿਹੜੇ ਉਹ ਵੀ ਮੌਜੂਦ ਨੇ। ਥਾਪਰ ਸਾਹਿਬ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ?
ਵਧਾਈਆਂ ਵਾ ਸਾਰਿਆਂ ਨੂੰ।
ਸੋ ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ ਤੇ ਜਿਹੜਾ ਆ ਪਵਨ ਹਾਂਡਾ ਪਰਿਵਾਰ ਦੇ ਵੱਲੋਂ ਜਿਹੜਾ ਆ ਲੰਗਰ ਦਾ ਆਯੋਜਨ ਕੀਤਾ ਜਾ ਰਿਹਾ। ਲਗਾਤਾਰ ਜਿਹੜੀਆਂ ਤਸਵੀਰਾਂ ਆ Total India News ਤੇ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ ਤੇ ਪਵਨ ਹਾਂਡਾ ਜੀ ਦੇ ਨਾਲ ਵੀ ਤੁਹਾਡੀ ਜਿਹੜੀ ਆ ਜ਼ਰੂਰ ਗੱਲ ਕਰਾਵਾਂਗੇ। ਕਰ ਲਓ ਮਤਲਬ। ਔਰ ਲੰਗਰ ਦੀਆਂ ਵੀ ਜਿਹੜਾ ਆ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਆ ਔਰ ਲਗਾਤਾਰ ਜਿਹੜਾ ਆ ਸੰਗਤ ਜਿਹੜਾ ਆ ਲੰਗਰ ਦਾ ਆਨੰਦ ਮਾਣਦੀ ਹੋਈ ਦਿਖਾ ਰਹੇ ਤੁਹਾਨੂੰ। ਲਗਾਤਾਰ ਜਿਹੜਾ Total India News ਤੇ ਲਾਈਵ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ ਤੇ ਅ, ਔਰ ਸਾਡੇ ਨਾਲ ਸਾਡੇ ਨਾਲ ਪਵਨ ਜੀ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਵਿਚਾਰ ਸਾਂਝ ਕਰਾਂਗੇ। ਪਵਨ ਭਾਈ, ਆ ਬੀਜੀ ਨੂੰ ਬਾਜ ਮਾਰ ਲਓ ਨਾਲ, ਬੀਜੀ ਨੂੰ ਨਾਲ ਬਾਜ ਮਾਰ।
ਠੀਕ ਹੈ ਨਮਕ?
ਮੰਮੀ ਇੱਧਰ ਆਓ। ਹਲੇ ਵੀ ਘੱਟ ਭਾਈ।
ਉਹ ਸਾਡੇ ਨਾਲ ਜਿਹੜਾ ਆ
ਹਾਲੇ ਵੀ ਘੱਟ ਹੈ, ਹਾਲੇ ਵੀ ਘੱਟ ਹੈ ਨਮਕ।
ਆਇਓ ਹੋਏ ਖੜੇ।
ਤੇ ਸਾਡੇ ਨਾਲ ਮੌਜੂਦ ਨੇ ਜਿਹੜੇ ਪਵਨ ਹਾਂਡਾ ਜੀ, ਉਹਨਾਂ ਦੇ ਨਾਲ ਵੀ ਵਿਚਾਰ ਸਾਂਝ ਕਰਾਂਗੇ। ਪਵਨ ਜੀ, ਅੱਜ ਬਾਪੂ ਅਲਮਸਤ ਲਾਲ ਬਾਦਸ਼ਾਹ ਜੀ ਦੇ ਸਾਲਾਨਾ ਬਰਸੀ ਤੇ ਜਿਹੜਾ ਆ ਲੰਗਰ ਦਾ ਆਯੋਜਨ ਕੀਤਾ ਗਿਆ ਤੇ ਕੀ ਕਹਿਣਾ ਚਾਹੁੰਦੇ ਇਸ ਉਪਲਕਸ਼ ਦੇ ਵਿੱਚ?
ਅੱਜ ਬਾਪੂ ਲਾਲ ਆ ਇਹਨੀ ਸਾਰੇ ਸੰਗਤਾਂ ਧੰਨਵਾਦ ਕਰਦਾ,
ਲੋ ਲੋ ਲੋ, ਉਧਰ ਦਿਓ,
ਇਹ ਇੱਕ ਮਿੰਟ ਜੀ, ਵਰਮਾ ਜੀ।
ਸਾਰੇ ਮੈਂ ਧੰਨਵਾਦ ਕਰਦਾ, ਆਏ ਗਏ ਧੰਨਵਾਦ ਕਰਦਾ, ਵਰਮਾ ਜੀ ਦਾ, ਬਿੱਟੂ ਭਾਈ ਦਾ, ਲਵਲੀ ਭਾਈ ਦਾ, ਮੈਡਮ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦਾ ਕਿ ਬਾਪੂ ਜੀ ਦੀ ਬਰਸੀ ਦੇ ਸਾਰੇ ਸੇ- ਆਏ ਆ ਸੇਵਾ ਕਰਨ। ਐਦਾਂ ਹਰ ਸਾਲ ਦਾਤਾ ਦਿੰਦਾ ਰਵੇ ਜਾਏ ਤੇ ਲੰਗਰ ਲਾਂ ਲਾਉਂਦੇ ਰਹੀਏ ਬਾਪੂ ਲਾਲ ਬਾਦਸ਼ਾਹ ਜੀ ਦਾ।
ਔਰ ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਇਹੀ ਹੈ ਕਿ ਆਪਣਾ ਹਰ ਲੰਗਰ ਜ਼ਰੂਰ ਖਾਣਾ ਚਾਹੀਦਾ ਹੈ, ਕਿ ਇਹਦੇ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਜੈ ਬਾਪੂ ਲਾਲ ਬਾਦਸ਼ਾਹ ਜੀ।
ਔਰ ਸਾਡੇ ਕੋਲ ਜਿਹੜਾ ਆ ਹਾਂਡਾ ਪਰਿਵਾਰ ਜਿਹੜਾ ਆ ਉਹ ਵੀ ਮੌਜੂਦ ਆ ਔਰ ਜੈਕਾਰਿਆਂ ਦੀ ਗੂੰਜ ਲਾ ਜੈਕਾਰੇ ਲਾ।
ਜੈਕਾਰਾ ਬਾਪੂ ਲਾਲ ਬਾਦਸ਼ਾਹ ਜੀ ਦਾ।
ਸੋ ਲਗਾਤਾਰ ਜਿਹੜੀ ਜੈਕਾਰਿਆਂ ਦੀ ਗੂੰਜ ਜਿਹੜੀ ਹੈਗੀ ਆ ਤੁਹਾਨੂੰ ਨਜ਼ਰ ਆਏਗੀ ਔਰ
ਜੈਕਾਰਾ ਗੌਸ ਪਾਕ ਵਲੀ ਦਾ। ਸਾਚੇ ਦਰਬਾਰ ਕੀ ਜੈ।
ਔਰ ਲਗਾਤਾਰ ਜਿਹੜੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਉਜਵਲ ਉਜਵਲ ਨਗਰ ਤਾਂ ਜਿਹੜਾ ਆ ਬਾਪੂ ਅਲਮਸਤ ਲਾਲ ਬਾਦਸ਼ਾਹ ਜੀ ਦੇ ਸਾਲਾਨਾ ਬਰਸੀ ਸਮਾਗਮ ਤੇ ਜਿਹੜਾ ਆ ਹਾਂਡਾ ਪਰਿਵਾਰ ਦੇ ਵੱਲੋਂ ਜਿਹੜਾ ਲੰਗਰ ਦਾ ਆਯੋਜਨ ਕੀਤਾ ਜਾ ਰਿਹਾ ਤੇ ਦਿਖਾ ਰਿਹਾ ਤੁਹਾਨੂੰ ਲਗਾਤਾਰ ਜਿਹੜੀਆਂ ਤਸਵੀਰਾਂ ਉਹ ਸਾਂਝ- ਸਾਂਝੀਆਂ ਕੀਤੀਆਂ ਜਾ ਰਹੀਆਂ ਆ ਔਰ ਜਿਹੜਾ ਆ ਅ, ਸੰਗਤਾਂ ਜਿਹੜਾ ਲੰਗਰ ਦਾ ਆਨੰਦ ਮਾਣਦੀਆਂ ਹੋਈਆਂ ਦਿਖਾ ਰਹੇ ਤੁਹਾਨੂੰ ਲਗਾਤਾਰ ਜਿਹੜਾ ਆ ਨਿਰੰਤਰ ਜਿਹੜੀ ਨਿਰੰਤਰ ਲੰਗਰ ਦੀ ਜਿਹੜੀ ਸੇਵਾ ਆ ਉਹ ਚੱਲਦੀ ਹੋਈ ਦਿਖਾ ਰਹੇ ਆ ਤੁਹਾਨੂੰ। ਔਰ ਬੜੀ ਹੀ ਤਨਦੇਹੀ ਦੇ ਨਾਲ ਜਿਹੜੇ ਨੇ ਐਡਵੋਕੇਟ ਵਰਮਾ ਜੀ ਜਿਹੜੇ ਆਪਣੀ ਸੇਵਾ ਨਿਭਾਉਂਦੇ ਹੋਏ, ਉਹਨਾਂ ਦੇ ਨਾਲ ਨੇ ਲਵਲੀ ਥਾਪਰ ਔਰ ਅ, ਦਿਖਾ ਰਹੇ ਹਾਂ ਲਗਾਤਾਰ ਤੁਹਾਨੂੰ ਜਿਹੜੀਆਂ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ ਸਾਂਝੀਆਂ ਕਰ ਰਹੇ ਹਾਂ ਔਰ ਲਗਾਤਾਰ ਜਿਹੜਾ ਆ ਨਿਰੰਤਰ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਸਾਂਝੀਆਂ ਕੀਤੀਆਂ ਜਾ ਰਹੀਆਂ। ਉਹਨਾਂ ਦੇ ਨਾਲ ਨੇ ਲਵਲੀ ਥਾਪਰ ਔਰ ਉਹਨਾਂ ਦੇ ਨਾਲ ਨੇ ਬਾਬਾ ਜੀ ਤੇ ਉਹਨਾਂ ਦੇ ਨਾਲ ਨੇ ਸੰਗਤ ਜਿਹੜੀ ਆ ਸੰਗਤ ਜਿਹੜੀ ਆ ਆਨੰਦ ਮਾਣਦੀ ਹੋਈ ਲੰਗਰ ਦਾ। ਔਰ ਦਿਖਾ ਰਿਹਾ ਤੁਹਾਨੂੰ ਜਿਹੜਾ ਆ ਬਾਬਾ ਜੀ ਦੇ ਦਰਬਾਰ ਦੀਆਂ ਵੀ ਤੁਹਾਨੂੰ ਤਸਵੀਰਾਂ ਜਿਹੜਾ ਆ ਪ੍ਰਤਿਮਾ ਮਹਾਰਾਜ ਜੀ ਦੀ ਜਿਹੜੀ ਉਹ ਵੀ ਤੁਹਾਨੂੰ ਨਜ਼ਰ ਆਏਗੀ। ਦਿਖਾ ਰਹੇ ਤੁਹਾਨੂੰ ਲਗਾਤਾਰ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਾਪੂ ਅਲਮਸਤ ਲਾਲ ਬਾਦਸ਼ਾਹ ਜੀ ਦੀ ਸਾਲਾਨਾ ਬਰਸੀ ਸਮਾਗਮ ਤੇ ਅੱਜ ਹਾਂਡਾ ਪਰਿਵਾਰ ਦੇ ਵੱਲੋਂ ਲੰਗਰ ਦਾ ਆਯੋਜਨ ਕੀਤਾ ਗਿਆ। ਦਿਖਾ ਰਹੇ ਤੁਹਾਨੂੰ ਉਜਵਲ ਨਗਰ ਬਸਤੀ ਸ਼ੇਖ ਤੋਂ ਜਿਹੜਾ ਤਸਵੀਰਾਂ ਸਾਂਝੀਆਂ ਕਰ ਰਹੇ। ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਰਵੀ ਜੱਸੀ, ਦੇਖ ਸਕਦੇ ਹੋ Total India News ਤੇ ਲਾਈਵ ਤਸਵੀਰਾਂ। ਜੈ ਸਾਈਂ ਦੀ ਜੀ, ਜੈ ਮਸਤਾਂ।
ਉਹ ਕਿੱਥੇ ਗਿਆ ਸੰਦੀਪ?